ਇਹ ਲੱਕੜ ਤੁਹਾਨੂੰ ਬਣਾ ਦੇਵੇਗੀ ਧੱਕੜ।
ਸੌ ਚੋਂ ਪਝੱਤਰ ਪਰਸੈਂਟ ਲੋਕਾਂ ਨੂੰ ਪ੍ਰੋਬਲਮ ਹੈ।
ਠੀਕ ਹੈ,
ਸੌ ਦੇ ਵਿੱਚੋਂ ਪਝੱਤਰ ਪਰਸੈਂਟ ਲੋਕ, ਪਰ ਮੰਨਣ ਨੂੰ ਪੱਚੀ ਪਰਸੈਂਟ ਵੀ ਤਿਆਰ ਨਹੀਂ ਹੈਗੇ।
ਠੀਕ ਹੈ,
ਆਪਾਂ ਉਹ ਪ੍ਰੋਬਲਮ ਦੀ ਗੱਲ ਕਰਦੇ ਹਾਂ ਵੀ ਜਿਹਦੇ ਵਿੱਚ ਆਪਾਂ ਕਹਿੰਦੇ ਵੀ ਸਾਡਾ ਪਾਰਟਨਰ ਸਾਡੇ ਤੋਂ ਖੁਸ਼ ਨਹੀਂ ਹੈਗਾ।
ਠੀਕ ਹੈ,
ਕਿਉਂ ਨਹੀਂ ਹੈਗਾ? ਕਿਉਂਕਿ ਆਉਣ ਜਾਣ ਦਾ ਸਮਾਂ ਲੱਗਦਾ ਬਸ। ਜਿੰਨੇ ਇਹ ਚਟਨੀ ਇੱਕ ਮਹੀਨਾ ਲਗਾਤਾਰ ਯੂਜ਼ ਕਰ ਲਈ, ਫਰੂਕੀ ਸਾਹਿਬ ਇੱਥੇ ਲਾਈਨ ਲੱਗ ਜਾਣੀ ਤੁਹਾਡੇ ਚੈਨਲ ਦੇ ਬਾਹਰ, ਤੁਸੀਂ ਕਹਿਣਾ ਵੀ ਮਜ਼ਾ ਆ ਗਿਆ, vaid ਸਾਹਿਬ ਨੇ ਫਾਰਮੂਲਾ ਬੜਾ ਵਧੀਆ ਦਿੱਤਾ।
ਠੀਕ ਹੈ,
ਇਹ ਲੱਕੜ ਵਾਲਾ ਨੁਸਖਾ ਤੁਹਾਨੂੰ ਦੇਣ ਲੱਗਾ ਵਾਂ, ਬਹੁਤ ਨਿਚੋੜ ਏ ਜਿਹੜੀ ਵਿੱਦਿਆ ਮੈਨੂੰ ਮੇਰੇ ਫਾਦਰ ਸਾਹਿਬ ਵੱਲੋਂ ਮਿਲੀ ਹੈ।
ਠੀਕ ਹੈ,
ਅਤੇ ਇਹ ਨੁਸਖਾ ਜਿਹਨੇ ਜਿਹਨੇ ਵਰਤਣਾ, ਜਿਹਨੂੰ ਜਿਹਨੂੰ ਫਾਇਦਾ ਹੋਣਾ, ਉਹਨੇ ਫਰੂਕੀ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਹਾਂ ਸਾਨੂੰ ਕਿੰਨਾ ਫਾਇਦਾ ਹੋਇਆ, ਸਾਡੀ ਲਾਈਫ ਚੇਂਜ ਹੋਈ ਕਿ ਨਹੀਂ ਹੋਈ।
ਹੂੰ,
ਇਹ ਲਾਈਫ ਚੇਂਜਿੰਗ ਨੁਸਖਾ।
ਠੀਕ ਹੈ,
ਸਾਇਲੈਂਟ ਡਿਵੋਰਸ ਹੁੰਦਾ ਵੀ ਇੱਕ ਕਪਲ ਇੱਕ ਘਰ 'ਚ ਜ਼ਰੂਰ ਰਹਿ ਰਿਹਾ, ਬਟ ਉਹਨਾਂ ਦਾ ਆਪਸ ਵਿੱਚ ਕੋਈ ਫਿਜ਼ੀਕਲ ਕੰਟੈਕਟ ਨਹੀਂ ਹੈਗਾ, ਕੋਈ ਰਿਲੇਸ਼ਨਸ਼ਿਪ ਨਹੀਂ ਹੈਗਾ, ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਕੋਈ ਇਮੋਸ਼ਨਲ ਕੰਟੈਕਟ ਨਹੀਂ,
ਕਈਆਂ ਦੇ ਘਰਾਂ ਦੇ ਵਿੱਚ ਤੇ ਹਸਬੈਂਡ ਦਾ ਕਮਰਾ ਵੱਖਰਾ ਹੋ ਗਿਆ ਅਤੇ ਜਨਾਨੀ ਦਾ ਵੱਖਰਾ ਹੋ ਗਿਆ,
ਮਤਲਬ ਮਤਲਬ ਪੂਰੀ ਤਰ੍ਹਾਂ ਇੱਕ ਦੂਸਰੇ ਨੂੰ ਸਪੇਸ ਦੇਤੀ, ਸਪੇਸ ਦਿੰਦੇ ਦਿੰਦੇ ਸਪੇਸ ਹੀ ਦੇਤੀ।
ਸਪੇਸ ਹੀ ਦੇ ਦਿੱਤੀ। ਇਹ ਆਪਾਂ ਲੈਣਾ ਅੱਧਾ ਚਮਚ।
ਜੀ ਜੀ, ਠੀਕ ਹੋ ਗਿਆ,
ਦੇਖੋ ਜੀ, ਇਹ ਨੁਸਖਾ ਸਾਡਾ ਬਣ ਕੇ ਆਲਮੋਸਟ ਰੈਡੀ ਹੈ।
ਠੀਕ,
ਆਹ ਦੇਖੋ ਜੀ, ਇਹ ਬਣ ਗਿਆ ਜੀ।
ਕੀ ਬਾਤ।
ਇਹ ਬਣ ਗਈ ਦੁਨੀਆ ਦੀ ਸਭ ਤੋਂ ਸ਼ਾਨਦਾਰ ਮਜੂਨ।
ਇਹਨੂੰ ਇਸੇ ਤਰੀਕੇ ਨਾਲ ਇਨਟੇਕ ਕਰ ਲੈਣਾ।
ਹਾਂਜੀ ਹਾਂਜੀ, ਇਸੇ ਤਰੀਕੇ ਨਾਲ। ਪਰ ਇਹਨੂੰ ਜੇ ਅਸੀਂ ਗਰਮ ਦੁੱਧ ਨਾਲ ਲੈਂਦੇ ਹਾਂ, ਦੁੱਧ ਵੀ ਜੇ ਆਪਾਂ ਨੂੰ ਬਾਈ ਚਾਂਸ ਘਰ ਦਾ ਮਿਲ ਜੇ ਜਾਂ ਦੇਸੀ ਗਾਂ ਦਾ ਮਿਲ ਜੇ, ਅਤੇ ਫਿਰ ਤਾਂ ਮੈਂ ਕਿਹਾ ਬਹਿ ਜਾ ਬਹਿ ਜਾ ਜੂਗੀ।
ਹਾਂਜੀ, ਠੀਕ ਹੈ, ਠੀਕ ਹੈ,
ਅਤੇ ਟਰੱਕਿੰਗ ਜੋਬ ਕਰਦੇ ਨੇ ਜਿਹੜੇ ਵੀਰ ਸਾਡੇ, ਟਰੱਕ ਚਲਾਉਂਦੇ ਬਾਹਰਲੇ ਦੇਸ਼ਾਂ 'ਚ, ਉਹਨਾਂ ਲਈ ਫਿਰ ਅਸੀਂ ਖਾਸ ਗੋਲੀ ਤਿਆਰ ਕੀਤੀ ਹੈ।
ਠੀਕ ਹੈ, ਠੀਕ ਹੈ,
ਇਹਨੂੰ ਗੋਲੀ ਨੂੰ ਕਹਿੰਦੇ ਆ ਆਪਾਂ ਕਰੰਟ ਵਧਾਊ ਨੁਸਖਾ।
ਠੀਕ ਹੈ,
ਜਿਹੜਾ ਕਰੰਟ ਵਧਾਊ ਹੈ, ਜਾਂ ਇਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਈਦਾ ਗੋਲਡ ਕੋਰਸ, ਗੋਰਿਆਂ ਨੂੰ ਵੇਚੀ ਦੀ ਨਾ।
ਠੀਕ ਹੈ ਜੀ,
ਅਤੇ ਜਿਹੜਾ ਗੋਲਡ ਕੋਰਸ ਹੈ ਨਾ, ਉਹ ਸਮਝ ਲਓ ਵੀ ਕੋਈ ਵੀ ਨੁਸਖਾ ਨਾ ਸਾਡਾ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਪਾਵਰਫੁੱਲ ਹੈ, ਕਿਉਂਕਿ ਚੀਜ਼ਾਂ ਹੀ ਉਹ 'ਚ ਇੱਦਾਂ ਦੀਆਂ ਪਾਈਆਂ ਹੋਈਆਂ ਵੀ ਜਿਹਦੇ ਨਾਲ ਬੰਦੇ ਦੇ ਅੰਦਰ, ਜਿਹਦੇ ਅੰਦਰ ਬਿਲਕੁਲ ਜਿਹਨੂੰ ਕਹਿੰਦੇ ਨੇ ਵੀ ਹੁਣ ਕੋਈ ਚਾਂਸ ਹੀ ਨਹੀਂ ਬਚਿਆ, ਉਹ ਵੀ ਉੱਠ ਕੇ ਬਹਿ ਜਾਂਦਾ।
ਜੀ ਜੀ, ਠੀਕ ਹੈ ਜੀ,
ਕਮਜ਼ੋਰੀ ਅੱਜ ਦੀ ਡੇਟ ਦੇ ਵਿੱਚ ਫੀਮੇਲਸ ਦੇ ਵਿੱਚ ਵੀ ਐਗਜ਼ਿਸਟ ਕਰ ਰਹੀ ਹੈ।
ਠੀਕ ਹੈ,
ਇਹ ਗੱਲ ਬਿਲਕੁਲ ਸੱਚੀ ਹੈ ਕਿ ਫੀਮੇਲਸ ਦੇ ਵਿੱਚ ਇੱਕ ਪ੍ਰੋਬਲਮ ਹੁੰਦੀ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਠੰਡਾਪਨ, ਜਿਹਦੇ ਨਾਲ ਉਹਦਾ ਜਿਹੜਾ ਫਿਜ਼ੀਕਲ ਰਿਲੇਸ਼ਨ ਬਣਾਉਣ 'ਤੇ ਦਿਲ ਨਹੀਂ ਕਰਦਾ।
ਠੀਕ ਹੈ। ਇਹ ਲੱਕੜ ਤੁਹਾਨੂੰ ਬਣਾ ਦੇਵੇਗੀ ਧੱਕੜ। ਹਰ ਕੰਮ ਤੁਸੀਂ ਬੜੀ ਐਨਰਜੀ ਨਾਲ, ਬੜੇ ਜੋਸ਼ ਨਾਲ ਕਰਿਆ ਕਰੋਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਅੱਜ ਦੁਨੀਆ ਭਰ ਦੇ ਮਸ਼ਹੂਰ vaid, ਗੋਰਿਆਂ ਦੇ vaid, vaid ਹਰਸ਼ਵੀਰ, ਜਿਨ੍ਹਾਂ ਨੇ ਸਾਨੂੰ ਅੱਜ ਇਹ ਲੱਕੜ ਵਾਲਾ ਨੁਸਖਾ ਦੇਣਾ, ਜਿਹਨੇ ਤੁਹਾਨੂੰ ਧੱਕੜ ਬਣਾ ਦੇਣਾ। ਕਿਹੜੇ ਮਾਮਲੇ 'ਚ ਧੱਕੜ ਬਣਾਉਣਗੇ? ਹਰ ਕੰਮ ਤੁਸੀਂ ਬੜੀ ਫੁਰਤੀ ਨਾਲ ਕਰ ਜਿਆ ਕਰੋਗੇ।
ਜਿਹੜਾ ਤੁਹਾਨੂੰ ਥਕਾਵਟ, ਜਿਹੜੀ ਤੁਹਾਨੂੰ ਅਸੀਂ ਕਹਿ ਲਈਏ ਕਿ ਤੁਸੀਂ ਕਹਿ ਰਹੇ ਵੀ ਕੋਈ ਕੰਮ ਕਰਨ ਦਾ ਦਿਲ ਹੀ ਨਹੀਂ ਕਰਦਾ, ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਥਕਾਵਟ ਇਸ ਹੱਦ ਤੱਕ ਹੈ ਤੁਹਾਡੇ ਸਰੀਰ ਦੇ ਵਿੱਚ, ਤਾਂ ਇਸ ਅੱਜ ਤੁਹਾਡੀ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰਨ ਵਾਲੇ ਸਾਡੇ ਨਾਲ ਨੇ ਡਾਕਟਰ ਸਾਹਿਬ। ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
ਦੇਸਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲ ਲੋਕ ਆਉਂਦੇ ਵੀ ਨੇ, ਮਰੀਜ਼ ਵੀ ਆਉਂਦੇ ਨੇ, ਬਾਹਰ ਤੋਂ ਵੀ ਕੰਸਲਟ ਕਰਦੇ ਨੇ, ਸਾਡੇ ਪੰਜਾਬੀ ਐਨ ਆਰ ਆਈਜ਼ ਭਰਾ ਭੈਣਾਂ ਵੀ ਤੁਹਾਡੇ ਨਾਲ ਕੰਸਲਟ ਕਰਦੀਆਂ ਨੇ। ਇਸ ਵੇਲੇ ਕਿਹੜੀ ਪ੍ਰੋਬਲਮ ਹੈ ਜਿਹੜੀ ਖਾਸ ਕਰਕੇ ਅਗਰ ਅਸੀਂ ਬੰਦਿਆਂ ਦੀ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਹੈ ਇਸ ਵੇਲੇ ਸਮਾਜ 'ਚ ਸਾਡੇ?
ਦੇਖੋ ਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਘੱਟ ਤੋਂ ਘੱਟ ਵੀ ਮੰਨ ਕੇ ਚੱਲੀਏ ਨਾ, ਸੌ ਚੋਂ ਪਝੱਤਰ ਪਰਸੈਂਟ ਲੋਕਾਂ ਨੂੰ ਪ੍ਰੋਬਲਮ ਹੈ।
ਠੀਕ ਹੈ,
ਸੌ ਦੇ ਵਿੱਚੋਂ ਪਝੱਤਰ ਪਰਸੈਂਟ ਲੋਕ, ਪਰ ਮੰਨਣ ਨੂੰ ਪੱਚੀ ਪਰਸੈਂਟ ਵੀ ਤਿਆਰ ਨਹੀਂ ਹੈਗੇ।
ਠੀਕ ਹੈ,
ਆਪਾਂ ਉਹ ਪ੍ਰੋਬਲਮ ਦੀ ਗੱਲ ਕਰਦੇ ਹਾਂ ਵੀ ਜਿਹਦੇ ਵਿੱਚ ਆਪਾਂ ਕਹਿੰਦੇ ਵੀ ਸਾਡਾ ਪਾਰਟਨਰ ਸਾਡੇ ਤੋਂ ਖੁਸ਼ ਨਹੀਂ ਹੈਗਾ।
ਠੀਕ ਹੈ,
ਕਿਉਂ ਨਹੀਂ ਹੈਗਾ? ਕਿਉਂਕਿ ਆਉਣ ਜਾਣ ਦਾ ਸਮਾਂ ਲੱਗਦਾ ਬਸ।
ਠੀਕ ਹੈ,
ਸਮਝ ਗਏ ਨਾ ਤਾਂ ਗੱਲ ਤੁਸੀਂ? ਹਿੰਟ ਦਿੱਤਾ ਆਪਾਂ ਤੁਹਾਨੂੰ, ਜ਼ਿਆਦਾ ਡਿਟੇਲ 'ਚ ਨਹੀਂ ਦੱਸ ਸਕਦੇ। ਬਟ ਜਿਹੜੀ ਇੱਕ ਵਾਈਫ ਨੂੰ ਇੱਕ ਖੁਸ਼ੀ ਚਾਹੀਦੀ ਹੈ, ਇੱਕ ਸੰਤੁਸ਼ਟੀ ਚਾਹੀਦੀ ਹੈ, ਇੱਕ ਕੌਨਫੀਡੈਂਸ ਚਾਹੀਦਾ, ਉਹ ਅੱਜ ਦੇ ਜਿਹੜਾ ਪੁਰਸ਼ ਹੈ ਉਹਦੇ ਅੰਦਰ ਸ਼ੁੱਕਰ ਧਾਤੂ ਦੀ ਕਮੀ ਹੋਣ ਕਰਕੇ, ਵੀਰਯ ਦੀ ਕਮੀ ਹੋਣ ਕਰਕੇ ਉਹ ਜਿਹੜੀ ਸੰਤੁਸ਼ਟੀ ਹੈ, ਉਹ ਜਿਹੜੀ ਖੁਸ਼ੀ ਹੈ, ਉਹ ਇੱਕ ਹਸਬੈਂਡ ਨਹੀਂ ਦੇ ਸਕਦਾ।
ਹੂੰ, ਠੀਕ ਹੈ।
ਹੂੰ
ਤੇ ਇਹ ਪ੍ਰੋਬਲਮ ਸਭ ਤੋਂ ਜ਼ਿਆਦਾ ਚੱਲਦੀ ਹੈ, ਫਿਰ ਇਹ ਲੱਕੜ ਉਹਦੀ ਪ੍ਰੋਬਲਮ ਦਾ ਹੱਲ ਕਰੇਗਾ?
ਇਹ ਲੱਕੜ ਤੁਹਾਨੂੰ ਇਹ ਲੱਕੜ ਲੱਗ ਰਹੀ ਹੈ।
ਹਾਂਜੀ,
ਹੁਣ ਇੱਕ ਬੇਨਤੀ ਕਰਨ ਲੱਗਾ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ, ਜਿਹੜੇ ਮੈਨੂੰ ਪਿਆਰ ਕਰਦੇ ਨੇ, ਹਕੀਕਤ ਟੀਵੀ ਨੂੰ ਪਿਆਰ ਕਰਦੇ ਨੇ, ਇਹ ਲੱਕੜ ਵਾਲਾ ਨੁਸਖਾ ਤੁਹਾਨੂੰ ਦੇਣ ਲੱਗਾ ਵਾ, ਬਹੁਤ ਨਿਚੋੜ ਏ ਜਿਹੜੀ ਵਿੱਦਿਆ ਮੈਨੂੰ ਮੇਰੇ ਫਾਦਰ ਸਾਹਿਬ ਵੱਲੋਂ ਮਿਲੀ ਹੈ।
ਠੀਕ ਹੈ,
ਅਤੇ ਇਹ ਨੁਸਖਾ ਜਿਹਨੇ ਜਿਹਨੇ ਵਰਤਣਾ, ਜਿਹਨੂੰ ਜਿਹਨੂੰ ਫਾਇਦਾ ਹੋਣਾ, ਉਹਨੇ ਫਰੂਕੀ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਹਾਂ ਸਾਨੂੰ ਕਿੰਨਾ ਫਾਇਦਾ ਹੋਇਆ, ਸਾਡੀ ਲਾਈਫ ਚੇਂਜ ਹੋਈ ਕਿ ਨਹੀਂ ਹੋਈ।
ਹੂੰ,
ਇਹ ਲਾਈਫ ਚੇਂਜਿੰਗ ਨੁਸਖਾ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਤੇ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਖਾਸ ਕਰਕੇ ਇਸ ਵੇਲੇ ਬੰਦਿਆਂ ਦੇ ਚ ਆ ਰਹੀਆਂ ਨੇ, ਤੇ ਫਿਰ ਉਹਨਾਂ ਦਾ ਇਲਾਜ, ਉਹਨਾਂ ਦੀਆਂ ਜਿਹੜੀਆਂ ਡਿਜ਼ੀਜ਼ ਹੈਗੀਆਂ ਨੇ, ਤੁਸੀਂ ਕਿਵੇਂ ਠੀਕ ਕਰਦੇ ਹੋ?
ਦੇਖੋ ਫਰੂਕੀ ਸਾਹਿਬ, ਅਕਸਰ ਪੇਸ਼ੈਂਟਾਂ ਦੇ ਫੋਨ ਆਉਂਦੇ ਨੇ ਬਾਹਰੋਂ, ਇੰਨੇ ਵਿਚਾਰੇ ਪਰੇਸ਼ਾਨ ਹੁੰਦੇ ਨਾ, ਮੈਨੂੰ ਸੁਣ ਕੇ ਆਪ ਨੂੰ ਵੀ ਬਹੁਤ ਦੁੱਖ ਲੱਗਦਾ।
ਹੂੰ,
ਕਈ ਤਾਂ ਗੱਲ ਕਰਦੇ ਕਰਦੇ ਵਿਚਾਰੇ ਰੋਣ ਲੱਗ ਪੈਂਦੇ ਨੇ।
ਹੂੰ,
ਮੈਨੂੰ ਇੱਕ ਟਰਮ ਪਤਾ ਲੱਗੀ ਏ ਉੱਥੇ, ਕੋ ਪੇਰੈਂਟਿੰਗ।
ਠੀਕ ਹੈ
ਕੋ ਪੇਰੈਂਟਿੰਗ ਦਾ ਪਤਾ ਤੁਹਾਨੂੰ ਕੀ ਹੁੰਦਾ?
ਜੀ। ਜੀ ਜੀ, ਮਤਲਬ ਕਿਸੇ ਨਾ ਕਿਸੇ ਮਜਬੂਰੀ ਬਸ ਜਦੋਂ ਮਾਪੇ ਇਕੱਠੇ ਹੋਣ, ਮੈਨੂੰ ਤਾਂ
ਕੀ ਹੁੰਦਾ ਦੱਸੋ? ਮੈਂ ਤੁਹਾਨੂੰ ਦੱਸਣਾ, ਇਹਨੂੰ ਆਪਾਂ ਕਹੀਦਾ ਆਸਾਨ ਸ਼ਬਦਾਂ ਦੇ ਵਿੱਚ silent divorce.
Silent divorce.
ਹਾਂ, ਸਾਇਲੈਂਟ ਡਿਵੋਰਸ। ਸਾਇਲੈਂਟ ਡਿਵੋਰਸ ਹੁੰਦਾ ਵੀ ਇੱਕ ਕਪਲ ਇੱਕ ਘਰ 'ਚ ਜ਼ਰੂਰ ਰਹਿ ਰਿਹਾ, ਬਟ ਉਹਨਾਂ ਦਾ ਆਪਸ ਵਿੱਚ ਕੋਈ ਫਿਜ਼ੀਕਲ ਕੰਟੈਕਟ ਨਹੀਂ ਹੈਗਾ, ਕੋਈ ਰਿਲੇਸ਼ਨਸ਼ਿਪ ਨਹੀਂ ਹੈਗਾ, ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਕੋਈ ਇਮੋਸ਼ਨਲ ਕੰਟੈਕਟ,
ਕਈਆਂ ਦੇ ਘਰਾਂ ਦੇ ਵਿੱਚ ਤੇ ਹਸਬੈਂਡ ਦਾ ਕਮਰਾ ਵੱਖਰਾ ਹੋ ਗਿਆ ਅਤੇ ਜਨਾਨੀ ਦਾ ਵੱਖਰਾ ਹੋ ਗਿਆ,
ਮਤਲਬ ਮਤਲਬ ਪੂਰੀ ਤਰ੍ਹਾਂ ਇੱਕ ਦੂਸਰੇ ਨੂੰ ਸਪੇਸ ਦੇਤੀ, ਸਪੇਸ ਦਿੰਦੇ ਦਿੰਦੇ ਸਪੇਸ ਹੀ ਦੇਤੀ।
ਸਪੇਸ ਹੀ ਦੇ ਦਿੱਤੀ, ਖੁੱਲ੍ਹਾ ਡੁੱਲਾ ਹੀ ਹੋ ਗਿਆ। ਉਹ ਕਹਿੰਦੇ ਜੀ ਬੱਚਿਆਂ ਕਰਕੇ, ਜਵਾਕਾਂ ਕਰਕੇ, ਸਮਾਜ ਦੇ ਪ੍ਰੈਸ਼ਰ ਕਰਕੇ ਅਸੀਂ ਇੱਕ ਘਰ 'ਚ ਰਵਾਂਗੇ ਜ਼ਰੂਰ, ਬਟ ਤੂੰ ਮੈਨੂੰ ਨਹੀਂ ਬੁਲਾਉਣਾ ਅਤੇ ਮੈਂ ਤੈਨੂੰ ਨਹੀਂ ਬੁਲਾਉਣਾ, ਜੇ ਤੂੰ ਬੁਲਾਇਆ ਤਾਂ ਮੈਂ ਪੁਲਿਸ ਬੁਲਾ ਲਊ।
ਠੀਕ ਹੈ,
ਐਡੀ ਗੱਲ ਸੱਚੀ ਹੈਗੀ ਹੈ, ਬਿਲਕੁਲ ਕੋਈ ਸਮਾਜ ਦੀ ਗੱਲ ਹੈ ਵੀ ਇਹ ਗੱਲਾਂ ਜੈਨੂਅਨਲੀ ਅੱਜ ਦੀ ਡੇਟ 'ਚ ਐਗਜ਼ਿਸਟ ਕਰ ਰਹੀਆਂ ਨੇ।
ਹੂੰ ਕਾਰਨ ਕੀ ਮੰਨਦੇ ਹੋ?
ਕਾਰਨ ਇੱਕੋ ਹੀ ਹੈ, ਤੁਹਾਡੀ ਮੈਂਟਲ ਸੈਟਿਸਫੈਕਸ਼ਨ। ਹਸਬੈਂਡ ਕਹਿੰਦਾ ਵੀ ਜਿਹੜਾ ਸੁੱਖ ਮੈਨੂੰ ਆਪਣੀ ਵਾਈਫ ਕੋਲ ਚਾਹੀਦਾ ਉਹ ਮੈਨੂੰ ਇਹ ਨਹੀਂ ਦੇ ਸਕੀ, ਇਹ ਫੇਲ ਹੈ।
ਹੂੰ
ਜਿਹੜੀ ਵਾਈਫ ਹੈ ਉਹ ਉਲਟਾ ਕਹਿੰਦੀ ਹੈ ਵੀ ਜਿਹੜਾ ਸੁੱਖ ਮੈਂ ਸੋਚਿਆ ਸੀ ਵੀ ਮੈਨੂੰ ਹਸਬੈਂਡ ਤੋਂ ਮਿਲਣਾ, ਉਹ ਇਹ ਨਹੀਂ ਦੇ ਸਕਿਆ। ਉਹੀ ਜਿਹੜੇ ਫਿਜ਼ੀਕਲ ਰਿਲੇਸ਼ਨ ਹੁੰਦੇ ਨੇ, ਸਾਰਾ ਕੁਛ ਫਿਜ਼ੀਕਲ ਡਿਸੇਬਿਲਟੀ ਹੋ ਗਈ, ਸਾਰਾ ਕੁਛ ਆ ਗਿਆ ਜੀ ਉਹਦੇ 'ਚ।
ਠੀਕ ਹੈ,
ਆਪਾਂ ਸਾਫ਼ ਸ਼ਬਦਾਂ 'ਚ ਗੱਲ ਕਰੀਏ ਨਾ, ਬਿਲਕੁਲ ਕਲੀਅਰ, ਤੇ ਕਮਜ਼ੋਰੀ ਆ ਗਈ ਰੀਜ਼ਨ।
ਠੀਕ ਹੈ, ਦੋਵਾਂ ਪਾਸੇ।
ਕਮਜ਼ੋਰੀ, ਹਾਂ, ਕਮਜ਼ੋਰੀ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਹੋ ਵੀ ਇਕੱਲੀ ਬੰਦੇ 'ਚ ਵੇ, ਤੇ ਇਕੱਲੀ ਬੰਦੇ 'ਚ ਨਹੀਂ ਹੈਗੀ ਕਮਜ਼ੋਰੀ, ਅੱਜ ਦੀ ਡੇਟ ਦੇ ਵਿੱਚ ਫੀਮੇਲਸ ਦੇ ਵਿੱਚ ਵੀ ਐਗਜ਼ਿਸਟ ਕਰ ਰਹੀ ਹੈ।
ਠੀਕ ਹੈ,
ਇਹ ਗੱਲ ਬਿਲਕੁਲ ਸੱਚੀ ਹੈ ਕਿ ਫੀਮੇਲਸ ਦੇ ਵਿੱਚ ਇੱਕ ਪ੍ਰੋਬਲਮ ਹੁੰਦੀ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਠੰਡਾਪਨ, ਜਿਹਦੇ ਨਾਲ ਉਹਦਾ ਜਿਹੜਾ ਫਿਜ਼ੀਕਲ ਰਿਲੇਸ਼ਨ ਬਣਾਉਣ 'ਤੇ ਦਿਲ ਨਹੀਂ ਕਰਦਾ।
ਠੀਕ ਹੈ, ਠੀਕ ਹੈ,
ਹੂੰ ਅਤੇ ਇਸ ਚੀਜ਼ ਦਾ ਵੀ ਹੱਲ ਹੈਗਾ। ਕਿਸੇ ਨੂੰ ਵੀ ਇੱਦਾਂ ਦਾ ਪ੍ਰੋਬਲਮ ਹੈਗੀ ਹੈ, ਉਹ ਡਿਸਕਸ ਕਰੇ, ਆਪਾਂ ਉਹਨਾਂ ਉਹਦਾ ਵੀ ਹੱਲ ਕੱਢ ਕੇ ਦੇਵਾਂਗੇ।
ਠੀਕ ਹੈ। ਤੇ ਫਿਰ ਇਹ ਕੀ ਨੁਸਖਾ ਫਾਰਮੂਲਾ ਡਾਕਟਰ ਸਾਹਿਬ, ਕਿਵੇਂ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ?
ਦੇਖੋ ਜੀ, ਫਾਰਮੂਲਾ ਦੱਸਣ ਤੋਂ ਪਹਿਲਾਂ ਮੈਂ ਇਹ ਦੱਸਾਂਗਾ ਵੀ ਫਾਰਮੂਲੇ ਦਾ ਫਾਇਦਾ ਕੀ ਹੈ, ਆਪਾਂ ਇਹ ਫਾਰਮੂਲਾ ਕਿਸ ਕੰਡੀਸ਼ਨ 'ਚ ਯੂਜ਼ ਕਰਨਾ ਚਾਹੁੰਦੇ ਹਾਂ।
ਜੀ। ਠੀਕ ਹੈ,
ਦੇਖੋ, ਕਿਸੇ ਨੂੰ ਵੀ ਫਿਜ਼ੀਕਲ ਡਿਸੇਬਿਲਟੀ ਹੈਗੀ ਹੈ, ਜੇ ਉਹਦੀ ਪਰਫੋਰਮੈਂਸ ਦੇ ਵਿੱਚ ਕਮੀ ਹੈ, ਕਹਿੰਦਾ ਜੀ ਮੇਰਾ ਸਮਾਂ ਬਹੁਤ ਜ਼ਿਆਦਾ ਘੱਟ ਲੱਗਦਾ, ਉਹ ਸਮਾਂ ਘੱਟ ਲੱਗਣ ਵਾਲਿਆਂ ਦਾ ਜਿਹੜਾ ਅੱਜ ਮਸਲਾ ਆਪਾਂ ਹੱਲ ਕਰਨ ਆਏ ਹਾਂ। ਸਿਰਫ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਇੰਨੀ ਹੈ ਵੀ ਵੀਰਜ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਨਹੀਂ ਹੈਗੀ, ਸਪਰਮ ਕਾਊਂਟ ਨਹੀਂ ਹੈਗਾ, ਸ਼ੁੱਕਰ ਧਾਤੂ ਦੀ ਕਮੀ ਆ ਗਈ, ਵੀਰਜ ਲੋੜ ਤੋਂ ਵੱਧ ਪਤਲਾ ਹੋ ਗਿਆ, ਉਹਦੇ ਕਰਕੇ ਜਿਹੜਾ ਉਹ ਜ਼ਿਆਦਾ ਲੌਂਗ ਟਾਈਮ ਤੱਕ ਟਿਕ ਨਹੀਂ ਪਾਉਂਦਾ।
ਹੂੰ
ਇੰਨੀ ਗੱਲ ਹੈ ਸਿਰਫ। ਅਤੇ ਉਸ ਚੀਜ਼ ਨੂੰ ਇਹ ਜਿਹੜਾ ਸਾਡਾ ਫਾਰਮੂਲਾ ਇਹ ਬਣਾਉਣ ਦੇ ਵਿੱਚ ਬਿਲਕੁਲ ਹੰਡਰਡ ਪਰਸੈਂਟ ਸਮਰੱਥ ਹੈ। ਜੇ ਤੁਸੀਂ ਇਹ ਫਾਰਮੂਲਾ ਯੂਜ਼ ਕਰ ਲਓਗੇ ਲਗਾਤਾਰ ਇੱਕ ਮਹੀਨਾ, ਬਸ ਸ਼ਰਤ ਇੱਕੋ ਹੀ ਹੈ ਵੀ ਜਿੱਦਾਂ ਜਿੱਦਾਂ ਦੱਸਾਂਗਾ ਰਾਈਟ ਕੁਆਲਿਟੀ ਅਤੇ ਰਾਈਟ ਕੁਆਂਟਿਟੀ ਤੁਸੀਂ ਪਾਣੀ ਹੈ ਅਤੇ ਫਾਰਮੂਲਾ ਅਸਰ ਕਰੇਗਾ।
ਠੀਕ ਹੈ, ਠੀਕ ਹੈ,
ਜਿੱਦਾਂ ਤੁਸੀਂ ਕਿਹਾ ਵੀ ਬਿਲਕੁਲ ਤੁਹਾਨੂੰ ਧੱਕੜ ਬਣਾਏਗਾ, ਧੱਕੜ ਨਹੀਂ, ਬਹੁਤ ਵਧੀਆ ਬਣਾ ਦੇਗਾ।
ਕਿਆ ਬਾਤ ਹੈ ਜੀ।
ਜਿੰਨੀ ਤੁਸੀਂ ਸੋਚੀ ਹੈ, ਤੁਹਾਡੀ ਸੋਚ ਤੋਂ ਪਰੇ ਕੰਮ। ਬੰਦਾ ਆਪ ਕਹੇਗਾ ਵੀ ਇੰਨਾ ਤਾਕਤਵਰ, ਇੰਨਾ ਵਧੀਆ ਪਰਫੋਰਮੈਂਸ ਤਾਂ ਮੇਰੀ ਕਦੀ ਵੀ ਨਹੀਂ ਸੀ ਲਾਈਫ 'ਚ, ਇਹ ਮੇਰੇ ਨਾਲ ਹੋ ਕੀ ਗਿਆ।
ਠੀਕ ਹੈ। ਕਿਹੜੇ ਮਤਲਬ ਕਿਹੜੀ ਏਜ ਫੈਕਟਰ ਤੱਕ ਇਹ ਕੰਮ ਕਰੇਗਾ?
ਏਜ ਫੈਕਟਰ ਦੀ ਫਰੂਕੀ ਸਾਹਿਬ ਕੋਈ ਲਿਮਿਟ ਨਹੀਂ ਹੈਗੀ, ਚਾਹੇ ਬੰਦੇ ਦੀ ਉਮਰ ਸੱਤਰ ਸਾਲ ਦੀ ਵੀ ਹੋਏ, ਸੱਠ ਸਾਲ ਦੀ ਵੀ ਹੋਏ, ਅਗਲਾ ਆਪਣੀ ਰਿਟਾਇਰਮੈਂਟ ਲਾਈਫ ਇੰਜੋਏ ਕਰ ਰਿਹਾ, ਜੇ ਉਹ ਵੀ ਇਹ ਫਾਰਮੂਲਾ ਇਸਤੇਮਾਲ ਕਰੇਗਾ ਅਤੇ ਜੇ ਬੱਚਾ ਜਿਹੜਾ ਟੀਨੇਜਰ ਜਿਹਦੀ ਉਮਰ ਇੱਕੀ ਬਾਈ ਸਾਲ ਦੀ ਹੈ, ਜੇ ਉਹ ਵੀ ਇਸਤੇਮਾਲ ਕਰੇਗਾ, ਇੱਕੋ ਜਿੰਨਾ ਫਾਇਦਾ ਹੋਏਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਸਿਰਫ ਇਹਦੇ ਵਿੱਚ ਕੀ ਹੈ, ਟਾਈਮ ਦਾ ਥੋੜ੍ਹਾ ਫਰਕ ਪਏਗਾ ਵੀ ਜ਼ਿਆਦਾ ਦੇਰ ਆਪਾਂ ਟਾਈਮ, ਮੰਨ ਲਓ ਜੇ ਇੱਕੀ ਸਾਲ ਦੇ ਬੱਚੇ ਨੂੰ ਵੀਹ ਦਿਨਾਂ 'ਚ ਫਰਕ ਹੁੰਦਾ ਪਿਆ ਅਤੇ ਸੱਠ ਸਾਲ ਵਾਲੇ ਨੂੰ ਤੀਹ ਦਿਨਾਂ 'ਚ ਹੋ ਜਾਏਗਾ ਜਾਂ ਚਾਲੀ ਦਿਨਾਂ 'ਚ ਹੋ ਜਾਏਗਾ, ਇਸ ਤੋਂ ਜ਼ਿਆਦਾ ਨਹੀਂ ਹੈਗਾ ਜੀ ਕੁਛ।
ਠੀਕ ਹੈ, ਠੀਕ ਹੈ। ਕੰਮਾਂ ਕਾਰਾਂ 'ਚ ਕੀ ਫਰਕ ਪਏਗਾ?
ਕੰਮਾਂ ਕਾਰਾਂ ਦੇ ਵਿੱਚ ਦੇਖੋ, ਜਿੰਨਾ ਤੁਹਾਡੀ ਬਾਡੀ ਦੇ ਅੰਦਰ ਸ਼ੁੱਕਰ ਧਾਤੂ ਵਧੀਆ ਬਣੇਗਾ, ਉਨੀ ਤੁਹਾਡੇ ਅੰਦਰ ਐਨਰਜੀ, ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਟਾਇਰਡਨੈਸ, ਕੋਈ ਕਮਜ਼ੋਰੀ ਤੁਸੀਂ ਨਹੀਂ ਫੀਲ ਕਰੋਗੇ। ਜੇ ਤੁਸੀਂ ਇਹਨੂੰ ਫਾਰਮੂਲੇ ਨੂੰ ਯੂਜ਼ ਕਰੋਗੇ, ਬਾਡੀ ਦੇ ਅੰਦਰ ਐਨਰਜੀ ਦੀ ਕਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਏਗੀ।
ਜੀ ਜੀ।
ਹਾਂਜੀ,
ਤੇ ਫਿਰ ਡਾਕਟਰ ਸਾਹਿਬ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ, ਸਾਨੂੰ ਦੱਸ ਦਿਓ।
ਦੇਖੋ ਜੀ, ਆਪਾਂ ਸਮਾਂ ਬਚਾਉਣ ਲਈ ਨਾ ਇਹ ਇਹਨੂੰ ਆਪਾਂ ਕਹਿੰਦੇ ਹਾਂ ਮਲੱਠੀ। ਮਲੱਠੀ ਆਮ ਤੌਰ 'ਤੇ ਮਿਲ ਜਾਂਦੀ ਹੈ ਬਾਜ਼ਾਰ 'ਚੋਂ, ਠੀਕ ਹੈ, ਇਸ ਫੋਰਮ 'ਚ ਮਿਲ ਜਾਂਦੀ ਹੈ।
ਓਕੇ, ਠੀਕ ਹੈ, ਠੀਕ ਹੈ,
ਆਪਾਂ ਟਾਈਮ ਬਚਾਉਣ ਲਈ ਵੀਡੀਓ ਲੰਮਾ ਨਾ ਕਰਨ ਕਰਕੇ ਇਹਨੂੰ ਜਿਹੜਾ ਇਹ ਆਪਾਂ ਪਾਊਡਰ ਫੋਰਮ ਦੇ ਵਿੱਚ ਕਰ ਲਿਆ ਹੋਇਆ, ਪੀਹ ਕੇ ਇਹਨੂੰ ਬਿਲਕੁਲ ਬਰੀਕ ਕਰ ਲਿਆ ਹੋਇਆ।
ਠੀਕ ਹੈ, ਰਿਫਾਰਮ,
ਇਹਦਾ ਇਹਦਾ ਆਪਾਂ ਇੱਕ ਚਮਚ ਲੈਣਾ ਜੀ। ਆਹ ਦੇਖੋ,
ਠੀਕ ਹੈ,
ਇੱਕ ਚਮਚ ਮਲੱਠੀ ਲੈ ਲਈ, ਇਹਨੂੰ ਕੌਲੀ 'ਚ ਪਾ ਲਿਆ ਜੀ।
ਠੀਕ ਹੈ,
ਆਹ ਦੇਖੋ, ਹੁਣ ਇਸ ਤੋਂ ਬਾਅਦ ਜਿਹੜਾ ਸੈਕਿੰਡ ਚੀਜ਼ ਯੂਜ਼ ਹੋਣੀ ਹੈ, ਉਹ ਤੁਹਾਡਾ ਯੂਜ਼ ਹੋਣਾ ਸ਼ਹਿਦ।
ਠੀਕ ਹੈ ਜੀ,
ਸ਼ਹਿਦ ਵੀ ਆਪਾਂ ਇੱਕ ਚਮਚ ਲੈਣਾ ਜੀ ਪੂਰਾ।
ਠੀਕ ਹੈ ਜੀ, ਸ਼ਾਇਦ ਲੈ ਲਿਆ ਜੀ,
ਹੁਣ ਆਪਾਂ ਇਹਨੂੰ ਬਣਾ ਲੈਣਾ ਇੱਕ ਤਰ੍ਹਾਂ ਨਾਲ ਮਜੂਨ ਟਾਈਪ, ਚਟਨੀ ਟਾਈਪ ਬਣਾ ਲਿਆ ਜੀ ਇਹਨੂੰ ਆਪਾਂ।
ਠੀਕ ਹੈ, ਠੀਕ ਹੈ,
ਹੁਣ ਇਹਦੇ 'ਚ ਆਪਾਂ ਪਾਣੀ ਹੈ, ਜਿਹੜੀ ਤੀਸਰੀ ਚੀਜ਼ ਹੈ, ਲਾਸਟ ਐਂਡ ਫਾਈਨਲ ਥਿੰਗ, ਉਹ ਹੈਗੀ ਹੈ ਦੇਸੀ ਗਾਂ ਦਾ ਦੇਸੀ ਗਾਂ ਦਾ ਦੇਸੀ ਘਿਓ।
ਅੱਛਾ, ਅੱਛਾ ਜੀ, ਜੀ ਜੀ, ਠੀਕ ਹੋ ਗਿਆ,
ਇਹ ਆਪਾਂ ਲੈਣਾ ਅੱਧਾ ਚਮਚ। ਦੇਖੋ ਜੀ, ਇਹ ਨੁਸਖਾ ਸਾਡਾ ਬਣ ਕੇ ਆਲਮੋਸਟ ਰੈਡੀ ਹੈ। ਆਹ ਦੇਖੋ ਜੀ, ਇਹ ਬਣ ਗਿਆ ਜੀ।
ਠੀਕ ਹੈ, ਕਿਆ ਬਾਤ,
ਇਹ ਬਣ ਗਈ ਦੁਨੀਆ ਦੀ ਸਭ ਤੋਂ ਸ਼ਾਨਦਾਰ ਮਜੂਨ ਚਟਨੀ ਬਣ ਗਈ। ਚਟਨੀ ਜਿੰਨੇ ਇਹ ਚਟਨੀ ਇੱਕ ਮਹੀਨਾ ਲਗਾਤਾਰ ਯੂਜ਼ ਕਰ ਲਈ, ਫਰੂਕੀ ਸਾਹਿਬ ਇੱਥੇ ਲਾਈਨ ਲੱਗ ਜਾਣੀ ਤੁਹਾਡੇ ਚੈਨਲ ਦੇ ਬਾਹਰ, ਤੁਸੀਂ ਕਹਿਣਾ ਵੀ ਮਜ਼ਾ ਆ ਗਿਆ, vaid ਸਾਹਿਬ ਨੇ ਫਾਰਮੂਲਾ ਬੜਾ ਵਧੀਆ ਦਿੱਤਾ।
ਠੀਕ ਹੈ, ਠੀਕ ਹੈ,
ਅਤੇ ਮੇਰਾ ਵੀਰ ਜਿਹਨੇ ਜਿਹਨੇ ਵੀ ਫਾਰਮੂਲਾ ਯੂਜ਼ ਕਰਨਾ, ਉਹਨੇ ਫਰੂਕੀ ਸਾਹਿਬ ਨੂੰ ਇੱਕ ਵਾਰੀ ਜ਼ਰੂਰ ਮੈਸੇਜ ਕਰਕੇ ਦੱਸਣਾ ਵੀ ਗੋਰਿਆਂ ਦੇ vaid ਦੇ ਜਿਹੜੇ ਫਾਰਮੂਲੇ ਨੇ ਉਹ ਕਾਮਯਾਬ ਨੇ, ਕਿਉਂਕਿ ਮੇਰੇ ਫਾਰਮੂਲੇ ਦੇ ਨਾਲ ਪਹਿਲਾਂ ਪਹਿਲਾਂ ਇਹ ਸ਼ੱਕ ਕਰਦੇ ਹੁੰਦੇ ਨੇ, ਬਾਅਦ 'ਚ ਜਦੋਂ ਕਮੈਂਟ ਆਉਂਦੇ ਨੇ ਫਿਰ ਯਕੀਨ ਕਰ ਲੈਂਦੇ ਹੁੰਦੇ ਨੇ।
ਠੀਕ ਹੈ, ਕਿਆ ਬਾਤ।
ਦੇਖੋ ਜੀ, ਇਹ ਚਟਨੀ ਜਿਹੜੀ ਹੈ ਨਾ,
ਕਿੰਨੇ ਦਿਨਾਂ ਚ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਇਹ ਨੁਸਖਾ?
ਆਹ ਦੇਖੋ ਜੀ, ਤੁਸੀਂ ਦਿਨਾਂ ਦੀ ਗੱਲ ਕਰਦੇ ਪਏ ਹੋ, ਪਹਿਲੇ ਦਿਨ ਤੋਂ ਅਸਰ ਸ਼ੁਰੂ ਹੋ ਜਾਏਗਾ ਜੀ।
ਕਿਆ ਬਾਤ ਹੈ। ਕਿੰਨਾ ਕੁ ਇਸਤੇਮਾਲ ਕਰਨਾ ਜੀ?
ਜਿੰਨਾ ਕੁ ਬਣਾਇਆ ਜੀ ਇੱਕ ਵਾਰ 'ਚ ਇੰਨਾ ਹੀ ਕਰਨਾ ਬਸ।
ਅੱਛਾ, ਤੇ ਇਹਨੂੰ ਇਸੇ ਤਰੀਕੇ ਨਾਲ ਇਨਟੇਕ ਕਰ ਲੈਣਾ?
ਹਾਂਜੀ ਹਾਂਜੀ, ਇਸੇ ਤਰੀਕੇ ਨਾਲ। ਪਰ ਇਹਨੂੰ ਜੇ ਅਸੀਂ ਗਰਮ ਦੁੱਧ ਨਾਲ ਲੈਂਦੇ ਹਾਂ, ਦੁੱਧ ਵੀ ਜੇ ਆਪਾਂ ਨੂੰ ਬਾਈ ਚਾਂਸ ਘਰ ਦਾ ਮਿਲ ਜੇ ਜਾਂ ਦੇਸੀ ਗਾਂ ਦਾ ਮਿਲ ਜੇ, ਅਤੇ ਫਿਰ ਤਾਂ ਮੈਂ ਕਿਹਾ ਬਹਿ ਜਾ ਬਹਿ ਜਾ ਜੂਗੀ।
ਹਾਂਜੀ, ਠੀਕ ਹੈ, ਠੀਕ ਹੈ, ਕਿਆ ਬਾਤ ਹੈ ਜੀ, ਜੀ ਜੀ,
ਹਾਂ, ਸਪਰਮ ਦੀ ਕੁਆਲਿਟੀ, ਸਪਰਮ ਕਾਊਂਟ, ਜੇ ਕਿਸੇ ਨੇ ਗਾਂਹ ਬੱਚੇ ਲਈ ਟਰਾਈ ਕਰਦਾ ਪਿਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸਪਰਮ ਵਧਾਉਣ ਵਾਲੀ ਦਵਾਈ ਖਾਣ ਦੀ ਲੋੜ ਨਹੀਂ ਪਏਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਔਰ ਇੰਨਾ ਜ਼ਬਰਦਸਤ ਘੈਂਟ ਨੁਸਖਾ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ,
ਤੇ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪ੍ਰੋਬਲਮਾਂ ਡਾਕਟਰ ਸਾਹਿਬ ਨੇ ਦੱਸੀਆਂ ਨੇ। ਡਾਕਟਰ ਸਾਹਿਬ ਦਾ ਕਹਿਣਾ ਕਿ ਨੁਸਖਾ ਲੈਂਦੇ ਸਾਰ ਹੀ ਜਿਹੜਾ ਸਿਸਟਮ ਹੈਗਾ, ਅਸੀਂ ਕਹਿ ਲਈਏ ਕਿ ਕਮਜ਼ੋਰੀ ਵਾਲਾ, ਥਕਾਵਟ ਵਾਲਾ, ਪਰਫਾਰਮੈਂਸ ਵਾਲਾ, ਤਾਂ ਉਹ ਬਹੁਤ ਹੱਦ ਤੱਕ ਜਿਹੜਾ ਠੀਕ ਕੀਤਾ ਜਾ ਸਕਦਾ। ਅੱਛਾ vaid ਜੀ, ਫਿਰ ਜਿਨ੍ਹਾਂ ਕੋਲੇ ਨੁਸਖਾ ਬਣਾਉਣ ਦਾ ਟਾਈਮ ਨਹੀਂ ਜਾਂ ਨੁਸਖਾ ਲੈਣ ਦਾ ਕੋਈ ਦਿੱਕਤ ਪਰੇਸ਼ਾਨੀ ਹੈ, ਤੇ ਫਿਰ ਉਹ ਕੀ ਕਰਨ?
ਕਈ ਮੇਰੇ ਵੀਰ ਇੱਦਾਂ ਦੇ ਹੁੰਦੇ ਨੇ ਜਿਹੜੇ ਬਾਹਰ ਬੈਠੇ ਨੇ, ਜਿਹੜੇ ਕਹਿੰਦੇ ਜੀ ਸਾਡੇ ਕੋਲ ਟਾਈਮ ਨਹੀਂ ਹੈਗਾ, ਜਾਂ ਮੋਸਟਲੀ ਆਪਣੇ ਕੋਲ ਇੱਦਾਂ ਦੇ ਆਉਂਦੇ ਨੇ ਜਿਹੜੇ ਟਰੱਕਿੰਗ ਜੋਬ ਕਰਦੇ ਨੇ, ਜਿਹੜੇ ਵੀਰ ਸਾਡੇ ਟਰੱਕ ਚਲਾਉਂਦੇ ਬਾਹਰਲੇ ਦੇਸ਼ਾਂ 'ਚ, ਉਹਨਾਂ ਲਈ ਫਿਰ ਅਸੀਂ ਖਾਸ ਗੋਲੀ ਤਿਆਰ ਕੀਤੀ ਹੈ।
ਠੀਕ ਹੈ, ਠੀਕ ਹੈ,
ਇਹਨੂੰ ਗੋਲੀ ਨੂੰ ਕਹਿੰਦੇ ਆ ਆਪਾਂ ਕਰੰਟ ਵਧਾਊ ਨੁਸਖਾ।
ਠੀਕ ਹੈ ਜੀ,
ਜਿਹੜਾ ਕਰੰਟ ਵਧਾਊ ਹੈ, ਜਾਂ ਇਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਈਦਾ ਗੋਲਡ ਕੋਰਸ, ਗੋਰਿਆਂ ਨੂੰ ਵੇਚੀ ਦੀ ਨਾ।
ਠੀਕ ਹੈ ਜੀ,
ਅਤੇ ਜਿਹੜਾ ਗੋਲਡ ਕੋਰਸ ਹੈ ਨਾ, ਉਹ ਸਮਝ ਲਓ ਵੀ ਕੋਈ ਵੀ ਨੁਸਖਾ ਨਾ ਸਾਡਾ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਪਾਵਰਫੁੱਲ ਹੈ, ਕਿਉਂਕਿ ਚੀਜ਼ਾਂ ਹੀ ਉਹ 'ਚ ਇੱਦਾਂ ਦੀਆਂ ਪਾਈਆਂ ਹੋਈਆਂ ਵੀ ਜਿਹਦੇ ਨਾਲ ਬੰਦੇ ਦੇ ਅੰਦਰ, ਜਿਹਦੇ ਅੰਦਰ ਬਿਲਕੁਲ ਜਿਹਨੂੰ ਕਹਿੰਦੇ ਨੇ ਵੀ ਹੁਣ ਕੋਈ ਚਾਂਸ ਹੀ ਨਹੀਂ ਬਚਿਆ, ਉਹ ਵੀ ਉੱਠ ਕੇ ਬਹਿ ਜਾਂਦਾ।
ਜੀ ਜੀ, ਠੀਕ ਹੈ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਤੁਹਾਨੂੰ ਅਗਰ ਕਿਸੇ ਨੇ ਮਿਲਣਾ ਹੋਵੇ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ, ਤੇ ਕੀ ਰਾਬਤਾ ਕਰਨ ਦਾ ਕੀ ਹੀਲਾ ਹੈ, ਕੀ ਸਾਧਨ ਹੈ?
ਦੇਖੋ ਜੀ, ਹਫ਼ਤੇ ਦੇ ਸੱਤ ਦਿਨ ਹੁੰਦੇ ਨੇ, ਅਸੀਂ ਸੱਤ ਦਿਨ ਹੀ ਮਿਲਦੇ ਹਾਂ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਕਿਸੇ ਨੇ ਵੀ ਮੇਰੇ ਨਾਲ ਗੱਲਬਾਤ ਕਰਨੀ ਹੈ, ਮੇਰੇ WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡ ਦੇ, ਮੈਂ ਉਸੇ ਵੇਲੇ ਉਹਦਾ ਬੋਲ ਕੇ ਜਵਾਬ ਵੀ ਦੇ ਦੂੰ।
ਠੀਕ ਠੀਕ ਹੈ,
ਠੀਕ ਹੈ ਜੀ। ਮਿਲਣ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਕਿਰਪਾ ਕਰਕੇ ਮਾੜਾ ਜਿਹਾ ਆਪਣਾ ਨਾਮ ਅਤੇ ਸ਼ਹਿਰ ਲਿਖਾ ਦਿਓ ਵੀ ਮੈਂ ਫਲਾਣੇ ਸ਼ਹਿਰ ਤੋਂ ਫਲਾਣਾ ਬੋਲਦਾ ਪਿਆ, ਮੇਰੀ ਇਹ ਫ ਫਲਾਣੀ ਡੇਟ ਦੀ ਅਪੁਆਇੰਟਮੈਂਟ ਫਿਕਸ ਕਰ ਲਓ। ਫਿਰ ਤੁਹਾਨੂੰ ਆ ਕੇ ਵੇਟ ਕਰਨ ਦੀ ਲੋੜ ਨਹੀਂ ਪਏਗੀ। ਅਤੇ ਸਾਰੇ ਫੋਨ ਮੈਂ ਆਪ ਸੁਣਦਾ ਵਾਂ, ਮੇਰਾ ਕੋਈ ਪੀ ਏ ਨਹੀਂ ਹੈਗਾ, ਸਾਰਿਆਂ ਨੂੰ ਮੈਂ ਆਪ ਮਿਲਦਾ ਵਾਂ।
ਠੀਕ ਹੈ
ਮੈਨੂੰ ਮਿਲਣ ਦੀ ਕੋਈ ਇੱਕ ਰੁਪਈਆ ਵੀ ਫੀਸ ਨਹੀਂ ਹੈਗੀ। ਸਲਾਹ ਮਸ਼ਵਰਾ ਕਰੋ, ਨੁਸਖਾ ਲਓ, ਜੇ ਦਵਾਈ ਲੈਣੀ ਹੈ ਤਾਂ ਜੀ ਸਦਕੇ ਲਓ, ਨਹੀਂ ਲੈਣੀ ਤਾਂ ਤਾਂ ਵੀ ਕੋਈ ਗੱਲ ਨਹੀਂ, ਪਰ ਮਿਲਣ ਦੀ ਜਾਂ ਮੇਰੇ ਨਾਲ ਫੋਨ 'ਤੇ ਗੱਲਬਾਤ ਕਰਨ ਦੀ ਜਾਂ ਸਲਾਹ ਮਸ਼ਵਰਾ ਲੈਣ ਦੀ ਕੋਈ ਫੀਸ ਨਹੀਂ ਹੈਗੀ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਹੋਰ ਨਾ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗਾ। ਇਹ ਨੁਸਖਾ ਵੀ ਤੁਹਾਨੂੰ, ਡਾਕਟਰ ਸਾਹਿਬ ਦੇ ਨੁਸਖੇ ਬਹੁਤ ਜ਼ਿਆਦਾ ਇਸ ਵੇਲੇ ਲੋਕਾਂ 'ਚ ਅਸੀਂ ਕਹਿ ਲਈਏ ਕਿ ਮਕਬੂਲ ਹੋ ਰਹੇ ਨੇ ਔਰ ਲੋਕ ਇਸ ਦਾ ਫਾਇਦਾ ਉਹ ਲੈ ਰਹੇ ਨੇ। ਔਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਕਿਸੇ ਦੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਡਾਕਟਰ ਸਾਹਿਬ ਨੇ ਦੱਸ ਦਿੱਤਾ ਹੈ ਕਿ ਉਹ ਫ੍ਰੀ ਆਫ ਕਾਸਟ ਕਾਉਂਸਲਿੰਗ ਕਰਦੇ ਨੇ। ਕੋਈ ਪੈਸਾ ਕਿਸੇ ਵੀ ਪੱਖੋਂ ਨਾ ਉਸ ਫੋਨ ਸੁਣਨ ਦਾ, ਨਾ ਪਰਸਨਲੀ ਵਨ ਟੂ ਵਨ ਮਿਲਣ ਦਾ ਜਿਹੜਾ ਨਹੀਂ ਲੈਂਦੇ। ਔਰ ਜ਼ਿਆਦਾਤਰ ਮਾਮਲੇ ਦੇ ਵਿੱਚ ਡਾਕਟਰ ਸਾਹਿਬ ਜਿਹੜੇ ਨੁਸਖੇ ਫਾਰਮੂਲੇ ਦੇ ਕੇ ਹੀ ਉਹਨਾਂ ਨੂੰ ਕੋਸ਼ਿਸ਼ ਕਰਦੇ ਨੇ ਕਿ ਬੰਦੇ ਦੇ ਵਿੱਚ ਜਿਹੜੀ ਕੋਈ ਦਿੱਕਤ, ਪਰੇਸ਼ਾਨੀ, ਬਿਮਾਰੀ ਹੈ, ਉਹਨੂੰ ਠੀਕ ਕਰ ਲਿਆ ਜਾਵੇ। ਫਿਰ ਵੀ ਮੇਰੀ ਮਸ਼ਵਰਾ, ਮੇਰਾ ਸਲਾਹ ਤੁਹਾਨੂੰ ਇਹੀ ਹੈ ਕਿ ਇਸ ਨੂੰ ਹਮੇਸ਼ਾ ਕਿਸੇ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਦੇ ਨਾਲ ਹੀ ਤੁਸੀਂ ਇਸਤੇਮਾਲ ਕਰਨਾ ਹੈ। ਧੰਨਵਾਦ।